ਆਏ ਗੱਗੀ ਚੱਕ ਦੇਸ ਰਾਜ ਦੀ ਧਰਤੀ ਦਾ, ਇਹਨੇ ਹੀ ਗੈਰੋ ਫੜਿਆ ਦੀ ਮੋਹਨਵੀਰ ਪੱਲ ਦੇ ਕਬੱਡੀ ਕੱਪ ਤੇ, ਇਹਦੇ ਭੁਲੱਥਾਂ ਦੇ ਕੱਪ ਤੇ ਅਮਰੀਕਾ ਨੂੰ ਜੱਫਾ ਲਾ ਕੇ ਉਹ ਜੀਤ ਕੀਤੀ ਸੀ ਉਹ ਮੇਰੇ ਵੀਰ। ਇਹ ਆ ਮਿੱਟੇ ਆ ਸੀਟੂ ਦਾ ਵੀਰ ਹੈ, ਪਰ ਦੂਜੇ ਪਾਸੇ ਰੁੜਕੇ ਵਾਲਾ, ਇੱਕ ਪਾਸੇ ਹਰਿਆਣੇ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬਾਹੂ ਅਕਬਰਪੁਰ ਦੀ ਧਰਤੀ ਦਾ ਅੱਗੇ ਥੋੜੀ ਦੂਰ ਦੇ ਸਮਾਂ ਬੀਤਦਾ ਹੋਇਆ ਮਾਣਾ ਵਾਲਾ ਤੇ ਸੁਖਰਾਜ ਰੋਡੇ, ਉਹ ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਆਏ ਫੱਕਰ ਝੰਡਿਆਂ ਵਾਲਾ ਸੋਨੀ ਮੈਚ ਦੇ ਤਖਤੇ ਪਲਟਦਾ ਹੈ। ਚੱਕ ਦੇ ਏ ਵੇਖਦੇ ਆ, ਉਹ ਬੱਲੇ ਉਹ ਬੱਲੇ ਉਹ ਬੱਲੇ ਉਹ ਬੱਲੇ, ਆਏ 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 ਗੱਗੀ।
ਪੈਣਾ ਜੇ ਮੈਚ ਜਿੱਤਣਾ, ਇਹਨੂੰ ਫੜਨਾ ਪੈਣਾ ਜੇ ਮੈਚ ਜਿੱਤਣਾ। ਲਓ ਦੇਖੋ ਸਾਹਮਣੇ ਫੇਰ ਦੋ ਨੰਬਰ ਤੋਂ ਨੌਜਵਾਨ ਕੱਢੀ ਖੁੱਚ ਮੇਰੇ ਮਿੱਤਰੋ, ਬਹੁਤ ਵੱਡਾ ਦਾ ਖੇਡ ਕਬੱਡੀ ਦਾ। ਆ ਖੇਡਣਾ ਦਾ ਕੱਪ ਚੱਲਦਾ, ਦੇਖਾਂਗੇ ਬੂਰੀਆ ਸੀਸਰ ਵਾਲਾ ਫੇਰ ਆ ਮਿੱਠੂ ਦਾ ਚੇਲਾ ਅੱਜ ਬਣਾਉਂਦਾ ਮਦਨੀਪੁਰ ਦਾ ਮੇਲਾ।
ਆਏ ਰੱਬਾ, ਅੱਜ ਫਿਰ ਸ਼ੇਰ ਮੁੰਡੇ ਨੂੰ ਆ ਆਉਂਦਾ ਆ ਆਉਂਦਾ ਮੇਰੇ ਵੀਰੋ ਬੂਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ। ਗੱਗੀਆ ਉਹ ਸ਼ੇਰ ਦਾ ਗੈਰੋ ਫੜਿਆ ਸੀ ਓਏ, ਤਾਂ ਅਮਰੀਕਾ ਵਾਲਾ ਫੜਿਆ ਸੀ, ਆ ਹਰਿਆਣਾ ਵਾਲਾ ਆਉਂਦਾ, ਹਰਿਆਣਾ ਦਾ ਬੱਬਰ ਸ਼ੇਰ ਆਉਂਦਾ, ਅੱਜ ਰੁਕਣ ਦੇ ਮੂਡ 'ਚ ਨਹੀਂ। ਆ ਇਹ ਬੂਰੀਆ ਸੀਸਰ ਵਾਲਾ ਇਹ ਕੰਬਾਈਨਾਂ ਦਾ ਜੇਤੂ ਹੈ। ਆ ਵੀ ਹਰਿਆਣੇ ਵਾਲਾ ਚੱਲਿਆ ਬਿੱਕਾ ਛਾਤਰ ਵਾਲਾ। ਖੇਡ ਕਹਾਣੀ
ਸ਼ਾਤਰ ਵਾਲਾ ਬਿੱਕਾ ਮੇਰੇ ਮਿੱਤਰੋ, ਆ ਵੀ ਮੁੰਡਾ ਕਦੇ ਲੰਮੀ ਪਾਰੀ ਦਾ ਘੋੜਾ ਹੈ, ਬਹੁਤ ਲੰਮੇ ਸਮੇਂ ਤੋਂ ਖੇਡਦਾ ਆ ਰਿਹਾ ਹੈ। ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਤੇ ਚੋਟੀ ਦਾ ਪ੍ਰਦਰਸ਼ਨ ਕਰਦਾ ਹੈ। ਸ਼ਾਤਰ ਕਰੇ ਕਰਨਾਲ ਡਿਸਟ੍ਰਿਕਟ ਦਾ ਪਿੰਡ ਹੈ ਜਿੱਥੋਂ ਦਾ ਰਾਜੂ ਬਹੁਤ ਤਕੜਾ, ਪਰ ਆ ਦਿਉਰੇ ਵਾਲੇ ਰਵੀ ਦਾ ਛੋਟਾ ਵੀਰ, ਆਓ ਦੇਖਦੇ ਆ ਕੈਂਚੀ ਭੱਜ ਗਈ ਆ, ਗੁੱਟ ਫੜਿਆ ਤੇ ਜੱਫਾ ਸਫਲ ਹੋ ਗਿਆ।
ਕੈਲਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਚਾਰ ਖੜੇ ਨੇ, ਇੱਕ ਪਾਸੇ ਮਾਝੇ ਦਾ ਬੱਬਰ ਸ਼ੇਰ ਮੇਰੇ ਵੀਰੋ, ਪਰ ਦੂਜੇ ਪਾਸੇ ਕਹਿੰਦੇ ਲੁਧਿਆਣੇ ਦੇ ਬੱਬਰ ਸ਼ੇਰ। ਚਾਰਾਂ ਦੇ ਵਿੱਚੋਂ ਮੁਕਾਬਲਾ ਦੁਆਬੇ ਦੇ ਬੱਬਰ ਸ਼ੇਰ ਆਹ ਸਟਾਰ ਮਾਸ਼ੇ ਦੀ ਧਰਤੀ ਦਾ ਕੁਲਦੀਪ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਰਵੀ ਕੈਲਰਨ ਵਾਲਾ ਅੱਜ ਹਾਰ ਲੈ ਤੇ।
ਰੁੜਕਾ ਪਿੰਡ ਹੈ ਮੇਰੇ ਮਿੱਤਰੋ, ਜਿੱਥੋਂ ਦਾ ਗੈਰੀ ਸੰਧੂ, ਜਿੱਥੋਂ ਦੇ ਸੰਧੂ ਭਰਾ ਅਮਰੀਕਾ ਵਾਲੇ ਕਬੱਡੀ ਦੇ ਵੱਡੇ ਪ੍ਰਮੋਟਰ ਹੈ।
ਹੈਲੋ
ਆ ਰੁੜਕੇ ਕਲਾਂ ਦੀ ਧਰਤੀ ਦਾ, ਜਿੱਥੇ ਕਹਿੰਦੀ ਅਠਾਰਾਂ ਤਰੀਕ ਨੂੰ ਬਾਈ ਐਫ ਸੀ ਕਬੱਡੀ ਕੱਪ ਹੋਣ ਜਾ ਰਿਹਾ ਤੇ ਫੁੱਟਬਾਲ ਕੱਪ ਹੋਣ ਜਾ ਰਿਹਾ, ਉਸ ਧਰਤੀ ਦਾ ਟੋਨੀ ਸੰਧੂ ਦਾ ਚਹੇਤਾ ਆਓ ਇੰਦੂ ਰੁੜਕੇ ਵਾਲਾ ਪਾਉਂਦਾ ਹੋਇਆ ਰੇਡ। ਪਰ ਦੂਸਰੇ ਬੰਨੇ ਦੇਖਾਂਗੇ ਕੀਤੀ ਕੋਸ਼ਿਸ਼ ਔਰ ਨੰਬਰ ਮੇਰੇ ਮਿੱਤਰੋ ਰੁੜਕੇ ਵਾਲਾ ਇੰਦੂ ਆਪਣੀ
ਵਾਲੇ ਇਹਨਾਂ ਦੀ ਟੀਮ ਆ ਜਿਹੜੀ ਮੇਰੇ ਵੀਰੋ ਸਾਹਮਣੇ ਦੇਖਾਂਗੇ ਕਬੱਡੀ ਪਾਉਣ ਦੇ ਲਈ ਚੱਕ ਦੇਸ ਰਾਜ ਦੀ ਟੀਮ ਇਹਨਾਂ ਦੀ ਹੈ। ਸਾਹਮਣੇ ਕਹਿੰਦੇ ਬੂਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪਾ ਖੇਡ ਕਬੱਡੀ ਦਾ ਜ਼ਾਲਮ ਜਾਫੀ ਆਏ ਗੱਗੀ ਚੱਕ ਦੇਸ ਰਾਜ ਦੀ ਧਰਤੀ ਦਾ, ਇਹਨੇ ਹੀ ਗੈਰੋ ਫੜਿਆ ਦੀ ਮੋਹਨਵੀਰ ਪੱਲ ਦੇ ਕਬੱਡੀ ਕੱਪ ਤੇ, ਇਹਦੇ ਭੁਲੱਥਾਂ ਦੇ ਕੱਪ ਤੇ ਅਮਰੀਕਾ ਨੂੰ ਜੱਫਾ ਲਾ ਕੇ ਉਹ ਜੀਤ ਕੀਤੀ ਸੀ ਉਹ ਮੇਰੇ ਵੀਰੋ। ਇਹ ਆ ਮਿੱਠੂ ਦਾ ਚੇਲਾ, ਖੇਡ ਕਹਾਣੀ ਸਵਾਨਾ ਲੁੱਟ ਗਿਆ ਮੇਲਾ।
ਗਿਆ ਮੇਲਾ ਕਿਵੇਂ ਲੱਗਿਆ? ਜੱਫਾ ਦਰਸ਼ਕੋ ਤਾੜੀ ਮਾਰ ਦਿਆ ਕਰੋ, ਗੂੰਜਣਾ ਚਾਹੀਦਾ।
ਮਦਨੀਪੁਰ ਦਾ ਕੱਪ ਅੱਜ ਗੂੰਜਣਾ ਚਾਹੀਦਾ। ਕਿੰਨੀ ਗਿੱਲਰਾਂ ਨੇ ਬਹੁਤ ਮਿਹਨਤ ਕੀਤੀ ਆ, ਮਿਹਨਤ ਸਫਲ ਹੋਣੀ ਚਾਹੀਦੀ ਹੈ। ਦੂਜੀ ਵਾਰ
ਮੇਰੇ ਵੀਰੋ ਕੈਲਰ ਵਾਲਾ ਸੰਭਲ ਕੇ ਜਾਈ, ਚੱਕ ਦੇਸ ਰਾਜ ਵਾਲੇ ਹਰਖੇ ਫਿਰਦੇ ਨੇ ਓਏ, ਹਰਖੇ ਫਿਰਦੇ ਆ। ਆਹ ਕਹਿੰਦੇ ਕਲਰ ਵਾਲਾ ਕਬੱਡੀ ਪਾਉਂਦਾ ਤੇ ਦੂਜੇ ਪਾਸੇ ਮੇਰੇ ਵੀਰੋ ਆਹ ਦੀਪਾ ਕੰਨੀ ਤੇ ਲੱਗ ਗਿਆ। ਇੱਕ ਪਾਸੇ ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ ਆਹ ਦੀਪਾ ਚੱਕ ਦੇਸ ਰਾਜ ਦੀ ਧਰਤੀ ਦਾ, ਪਰ ਦੂਜੇ ਪਾਸੇ ਕਲਰ ਵਾਲਾ ਅੱਜ ਰੋਕਣ ਦੇ ਮੂਡ 'ਚ ਨਹੀਂ ਮੇਰੇ ਵੀਰੋ। ਆਹ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੀ ਕੰਨੀ ਤੇ ਸੀਲੂ ਦਾ ਭਾਈ ਭਰਾ ਮਨੀਸ਼ ਟਿੱਕੀ ਨਿੱਕ ਦੇ ਵਿੱਚ ਖੜਾ, ਉਹਦੇ ਪਾਸੇ ਅਮਨ ਖੜਾ ਤੇ ਨਾਲ ਕਹਿੰਦੇ ਸੋਨੀ ਫੱਕਰ ਝੰਡੇ ਦੀ ਦਰਦਾ ਖੜਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਪਿਆਰਾ ਸਾਊਂਡ ਮਾਨਵੀ ਦੇ ਖੜਕਦੇ ਸਪੀਕਰ ਹੈ, ਆਹ ਫੱਕਰ ਝੰਡਿਆਂ ਦਾ ਸੋਨੀ ਹੈ, ਆਹ ਹਰਿਆਣੇ ਵਾਲਾ ਪਿੱਕਾ ਸ਼ਾਤਰ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਦੱਬਦਾ ਲੈਂਦਾ
ਤਾਰ ਹੁੰਦਾ ਹੈ। ਇਹ ਸ਼ਾਹਕੋਟ ਲਾਈਨ ਦੀ ਟੀਮ ਦਾ ਮਾਣ ਹੈ ਮੇਰੇ ਮਿੱਤਰੋ। ਇੰਦਰਪਾਲ ਬਾਜਵੇ ਨੂੰ ਮਾਣ ਹੈ, ਗੁਰਜੀਤ ਸੰਧੂਰਾ ਨੂੰ ਮਾਣ ਹੈ। ਲਓ ਸਾਹਮਣੇ ਦੇਖਾਂਗੇ ਸੀਸਰ ਗਾਉਂ ਕਾ ਬੂਰੀਆ ਸਮੇਂ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਗਿਆ। ਅੱਜ ਵੱਡੇ ਮਾਣ ਵਾਲੀ ਬਹੁਤ ਵੱਡੀ ਖੇਡ ਬਣ ਗਈ ਆ ਮੇਰੇ ਮਿੱਤਰੋ। ਛੇ ਸੱਤ ਸਾਈਟਾਂ ਬੜੇ ਮਾਣ ਦੇ ਨਾਲ ਲਾਈਵ ਕਰਨ ਜਾ ਰਹੀਆਂ ਨੇ। ਇੱਕ ਵੱਡੀ ਗੱਲ ਆ ਵੀ ਕਬੱਡੀ ਨੂੰ ਇੰਨੀਆਂ ਸਾਈਟਾਂ ਦਿਖਾ ਰਹੀ ਹੈ, ਕਿਉਂਕਿ ਵੀ ਅੱਜ ਚੜ੍ਹਦੀ ਕਲਾ ਹੈ। ਕਬੱਡੀ ਆਸਟ੍ਰੇਲੀਆ ਲਾਈਵ ਸੁਖਰਾਂ ਦੀ ਟੀਮ ਆਈ ਹੋਈ ਹੈ।
ਗਰਾਊਂਡ ਦੇ ਵਿੱਚ ਕੈਲਰ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਤੁਹਾਡੇ ਸਾਹਮਣੇ ਕਿਹੜੇ ਬੱਬਰ ਸ਼ੇਰ ਦੇ ਨਾਲ ਮੁਕਾਬਲਾ ਹੋਊਗਾ। ਇੱਕ ਪਾਸੇ ਕਹਿੰਦੇ ਬਿੱਟੂ ਮਿੱਠੂ ਦੇ ਚੇਲੇ ਗੱਗੀ ਦੀ ਗੱਲ ਹੋਣੀ ਹੈ ਜਾਂ ਕੁਲਦੀਪ ਦੀ ਗੱਲ ਹੋਣੀ ਹੈ। ਗੱਗੀ ਸ਼ੇਰ ਉਹ ਮੁੰਡੇ ਨੂੰ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਕੈਲਰ ਵਾਲਾ ਕਬੱਡੀ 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 ਉਹ ਕਬੱਡੀ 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 ਉਹ ਕਬੱਡੀ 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 ਏ ਏ ਇੱਥੇ ਰੱਖ ਕਬੱਡੀ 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 ਆ ਇੱਥੇ ਰੱਖ ਓਏ।
ਆ ਜੱਗੇ ਦਿਆਲ ਦਾ ਚਹੇਤਾ ਮੇਰੇ ਵੇਖੋ ਵਾਲੀਏ, ਜੱਗੇ ਦਿਆਲ ਦਾ ਚਹੇਤਾ ਸ਼ਿਕਾਰਾ ਵਾਲਾ ਕੁਲਦੀਪ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਆ ਮੁੰਡਾ ਕਹਿੰਦੇ ਵੀ ਸਰਾਭੇ ਦੇ ਇਲਾਕੇ ਦਾ, ਜਿੱਥੋਂ ਦੇ ਛੋਟੀ ਉਮਰ ਦੇ ਬਾਬਾ ਕਰਤਾਰ ਸਿੰਘ ਜੀ ਸਰਾਭਾ ਵੱਡੇ ਸ਼ਹੀਦ ਹਿੰਦੁਸਤਾਨ ਦੇ ਹੋਇਆ। ਵੱਡੇ ਮਾਣ ਵਾਲੀ ਗੱਲ ਕਿ ਕੱਲ ਹਲਵਾਰਾ ਹਵਾਈ ਦਾ ਨਾਮ ਸੰਤ ਗੁਰੂ ਰਵਿਦਾਸ ਜੀ ਦੇ ਨਾਂ ਤੇ
ਮੰਗ ਮੰਗ ਕੀਤੀ ਹੈ, ਸਾਹਮਣੇ ਵੇਖਾਂਗੇ ਮੰਗ ਕੀਤੀ ਹੈ, ਸਾਹਮਣੇ ਵੇਖਾਂਗੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਭੂਰੀਆ ਸੀਸਰ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ ਨੰਬਰ ਭੂਰੀਏ ਸੀਸਰ ਦੇ ਕਬਜ਼ੇ ਦੇ ਵਿੱਚ। ਏਰੀਆ ਵਾਲੇ ਮੇਰੇ ਵੀਰੋ ਬਾਪ ਖੇਡ ਕਬੱਡੀ ਨੂੰ ਪ੍ਰਮੋਟ ਕਰਦੇ ਆ, ਸੁਲਤਾਨ ਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਆ। ਉਹ ਕਹਿੰਦੇ ਭਾਸੋਂ ਦਾ ਕੱਪ ਸ਼ਮਸ਼ਪੁਰੀਏ ਸੁਲਤਾਨ ਬਲਜੀਤ ਅਲੀ ਪ੍ਰੀਤਮ ਭਲਵਾਨ ਜੀ ਵੱਲੋਂ ਸੱਦੇ ਨੇ। ਉਹ ਸੰਦੀਪ ਸੰਧੂ ਨੰਗਲਮੀਆਂ ਦੀ ਯਾਦ ਦੇ ਵਿੱਚ ਮੇਰੇ ਵੀਰੋ ਸੱਤ ਤਰੀਕ ਨੂੰ ਖੇਡਿਆ ਜਾਊਗਾ। ਆਹ ਇੱਕ ਪਾਸੇ ਵੇਖਾਂਗੇ ਆਹ ਸੀਨੂ ਦਾ ਵੀਰ ਹੈ, ਪਰ ਦੂਜੇ ਪਾਸੇ ਰੁੜਕੇ ਵਾਲਾ, ਇੱਕ ਪਾਸੇ ਹਰਿਆਣੇ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬਾਹੂ ਅਕਬਰਪੁਰ ਦੀ ਧਰਤੀ ਦਾ ਅੱਗੇ ਥੋੜੀ ਦੂਰ ਦੇ ਸਮਾਂ ਬੀਤਦਾ ਹੋਇਆ। ਨੰਬਰ ਜਿਹੜਾ ਇੰਦੂ ਰੁੜਕੇ ਵਾਲਾ ਆਪਣੀ ਟੀਮ ਨੂੰ ਜੋੜਦਾ।
ਹਾਂ, ਰਵੀ ਕੈਲਰਮ ਵਾਲਾ ਮੇਰੇ ਮਿੱਤਰੋ ਸਮੇਂ ਕਬੱਡੀ ਪਾਉਂਦਾ ਹੋਇਆ ਹੈ। ਵੱਡੇ ਮਨ ਆਏ ਹੋਇਆ ਮਿੱਠੂ ਚੱਕ ਦੇਸ ਰਾਜ ਵਾਲਾ ਇੱਕ ਕੰਨੀ ਤੇ ਲੱਗਾ ਤੇ ਨਾਲ ਆਪਣੇ ਚੇਲੇ ਲਾਏ ਹੋਇਆ, ਔਰ ਇੱਕ ਬੰਨੇ ਦੀਪਾ ਤੇ ਨਾਲ ਕਹਿੰਦੇ ਵੀ ਮਿੱਠੂ ਦੇ ਨਾਲ ਗੱਗੀ ਮੇਰੇ ਮਿੱਤਰਾਂ ਦੇ ਸਾਥ ਦੇ ਰਿਹਾ। ਦੇਖਾਂਗੇ ਕਿਹੜਾ ਜੱਫੇ ਲਾਊ। ਆਹ ਦੇਖੋ, ਦੂਜੀ ਵਾਰ ਕਰਦਾ ਹੋਇਆ ਕੋਸ਼ਿਸ਼।
ਇਹ ਕਹਿੰਦੇ ਪੰਜਾਬ 'ਚ ਵੀ
ਇਹ ਹੈ ਗੱਗੀ ਚੱਕ ਦੇਸ ਰਾਜ ਵਾਲਾ, ਗੱਗੀ ਚੱਕ ਦੇਸ ਰਾਜ ਵਾਲਾ, ਗੱਗੀ ਚੱਕ ਦੇਸ ਰਾਜ ਵਾਲਾ, ਗੱਗੀ ਚੱਕ ਦੇਸ ਰਾਜ ਵਾਲਾ।
ਐਵੇਂ ਨਾ ਜਾਣਿਓ, ਐਵੇਂ ਨਾ ਜਾਣਿਓ, ਹੈਲੋ, ਐਵੇਂ ਨਾ ਜਾਣਿਓ, ਪੰਜਾਬ 'ਚ ਵੀ ਬੱਬਰ ਸ਼ੇਰ ਹੈ।
ਬੜਾ ਸਾਰਾ ਦਿੱਤਾ।
ਕਹਿੰਦੇ ਨੇ ਰਵੀ ਫੜ ਲਿਆ ਕਲਰ ਵਾਲਾ। ਇਹ ਆ ਗੱਗੀ ਚੱਕ ਦੇਸ ਰਾਜ ਦੀ ਧਰਤੀ ਦਾ। ਕਬੱਡੀ ਪਾਉਣ ਦੇ ਲਈ ਵਿੱਕੀ ਅੱਗੇ ਵੱਲ ਵਾਧਾ ਹੋਇਆ ਜੰਗਪੁਰ ਦੀ ਧਰਤੀ ਦਾ। ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਫੱਕਰ ਝੰਡਾ ਵਾਲਾ ਹਰਿਆਣੇ ਲਈ ਖੇਡਦਾ, ਉਹ ਬੱਲੇ ਬੱਲੇ, ਇੱਕ ਪਾਸੇ ਵਿੱਕੀ ਤੇ ਦੂਜੇ ਪਾਸੇ ਸੋਨੀ, ਅੱਧੇ ਦੂਰ ਨੇ। ਲੈ ਵੀ ਕਿੱਡੀ ਗਿੱਲ ਨਜ਼ਾਰਾ ਆ ਗਿਆ। ਲਵਪ੍ਰੀਤ ਕੈਨੇਡਾ ਬੈਠਾ ਲਾਈਵ ਤੱਕਦਾ। ਉਧਰੋਂ ਸਾਡੇ ਸਾਡੇ ਦਿਲਪ੍ਰੀਤ ਖੇਡ ਕਹਾਣੀ ਮੇਰੇ ਵੀਰੋ, ਚੱਕ ਦੇਸ ਰਾਜ ਦੀ ਟੀਮ ਉਹਨਾਂ ਦੀ ਹੈ।
ਦਿਲਪ੍ਰੀਤ ਸਿਰਥੇ ਵਾਲਾ, ਦਿਲਪ੍ਰੀਤ ਗਿੱਲ ਮੇਰੇ ਮਿੱਤਰੋ, ਉਹਨਾਂ ਦੀ ਟੀਮ ਖੇਡਦੀ ਆ।
ਵਾਹ,
ਬੂਰੀਆ ਸੀਸਰ ਵਾਲਾ ਕਬੱਡੀ ਪਾਉਂਦਾ ਆ, ਸ਼ਿਕਾਰਾ ਬਣਾ ਕੁਲਦੀਪ ਹੋ ਗਿਆ ਫੇਰ ਸਾਹਮਣੇ। ਹੁਣ ਦੇਖਾਂਗੇ ਮੁੰਡਾ ਡੱਕ ਪਾਉ ਕੇ ਨਹੀਂ, ਪਰ ਬੂਰੀਆ ਸੀਸਰ ਵਾਲਾ ਮੇਰੇ ਵੀਰੋ ਵੱਡਾ ਮਦਰੀ ਸ਼ਾਂਤਰ ਪਿੰਡ ਦਾ ਬੇਕਾ। ਇੱਕ ਬੰਨੇ ਦੇਖਾਂਗੇ ਫੱਕਰ ਝੰਡਾ ਵਾਲਾ ਸੋਨੀ ਔਰ ਮਨੀਸ਼ ਬਲਹਾਰਾ ਸ਼ਿੱਲੂ ਦਾ ਵੀਰ, ਔਰ ਦੂਸਰੀ ਕੰਨੀ ਤੇ ਰਵੀ ਦਿਉਰੇ ਦਾ ਵੀਰ ਲੱਗਾ ਹੋਇਆ। ਚਾਰ ਚੋਟੀ ਦੇ ਜਾਫੀਆਂ ਵਿੱਚੋਂ ਆਓ ਦੇਖਾਂਗੇ ਦਿਉਰੇ ਵੱਲ ਹੋ ਗਿਆ ਮੁਕਾਬਲਾ, ਪਰ ਸ਼ਾਂਤਰ ਵਾਲਾ
ਸ਼ਾਤਰ ਵਾਲਾ, ਸ਼ਾਤਰ ਵਾਲਾ ਹਰਿਆਣੇ ਵਾਲੇ ਆਸਟ੍ਰੇਲੀਆ ਵਾਲੇ ਮਾਣ ਕਰਦੇ ਨੇ ਆਹ ਗੱਭਰੂ ਤੇ ਮੇਰੇ ਵੀਰੋ। ਨਿੰਮਾ ਕਪੂਰੇ ਵਾਲਾ ਮਾਣ ਕਰਦਾ, ਆਸਟ੍ਰੇਲੀਆ ਵਾਲਾ ਆਹ ਗੱਭਰੂ ਦੇ ਅਸਰਾ ਆਹ ਮੇਰੇ ਵੀਰੋ ਮਾਣ ਕਰਦਾ। ਸਾਹਮਣੇ ਰਵੀ ਕੈਲਰਨ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਮੁਕਾਬਲਾ ਕਿਹਦੇ ਨਾਲ, ਕਿਵੇਂ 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 ਕਿਵੇਂ, ਡਬਲ ਟੱਚ, ਏਦਾਂ ਨਹੀਂ ਕਰਨਾ, ਥੋੜਾ ਸੰਭਲ ਕੇ। ਤੇ ਤੂੰ ਮਸਾਂ ਗੁੱਟ ਛਡਾ ਕੇ ਭੱਜਿਆ ਸੀ, ਉਹ ਕਹਿੰਦਾ ਐਤਕੀ ਟਰਾਈ ਕਰੂੰਗਾ। ਫਾਈਨਲ ਦੂਜੇ ਦੂਜੇ ਸੈਮੀ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਓ। ਕਲਸੀਆਂ ਤੇ ਬਰਸਾਤਪੁਰ, ਇਹ ਟੀਮਾਂ ਦੇ ਖਿਡਾਰੀਆਂ ਨੂੰ ਵੀ ਸੱਦਾ। ਹੁਣ ਵੇਖਾਂਗੇ ਕਿਹਦੇ ਨਾਲ ਟੱਕਰ ਹੋਣੀ ਹੈ। ਹੁਣ ਵੇਖਾਂਗੇ ਸਮਾਂ ਕਿੱਦਾਂ ਦਾ, ਉਹ ਰੇਡਰ ਦਾ ਹੋਊਗਾ ਜਾਂ ਫਿਰ ਜਾਫੀ ਦਾ ਹੋਊਗਾ। ਸਮਾਂ ਰੇਡਰ ਦਾ ਹੋਊ ਜਾਂ ਜਾਫੀ ਦਾ ਹੋਊ। ਇੱਕ ਪਾਸੇ ਆ ਅਮਨ ਹੈ ਆ ਰਵੀ ਦਾ, ਜੌਰੇ ਵਾਲੇ ਦਾ ਵੀਰ ਛੋਟਾ, ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਵੇਖਦੇ ਨੇ ਉਹ ਚੱਕ ਦੇਸ ਰਾਜ ਵਾਲੇ ਤੇਰੇ ਵੱਲ ਟੇਢਾ ਟੇਢਾ ਵੇਖਦੇ ਆ। ਖੇਡ ਕਹਾਣੀ।
ਬੂਰੀਆ ਮੇਰੇ ਵੀਰੋ ਸੀਸਰ ਵਾਲਾ ਤਕਨੀਕ ਨਾਲ ਫੜਿਆ ਜਾਣਾ, ਕਿਉਂਕਿ ਗੱਭਰੂ ਨੂੰ ਬਹੁਤ ਤਕਨੀਕ ਹੈ ਔਰ ਸਾਹਮਣੇ ਵੀ ਤਕਨੀਕੀ ਜਾਫੀ ਹੈ। ਹੁਣ ਦੇਖਾਂਗੇ ਵੀ ਕਿਹੜਾ ਕਰਦਾ ਕੋਸ਼ਿਸ਼। ਆ ਦੀਪਾ ਕਦੇ ਚੱਕ ਦੇਸ ਰਾਜ ਵਾਲਾ।
ਹੋ ਗਿਆ ਸਾਹਮਣੇ ਬੂਰੀਆ, ਬੜਾ ਫੁਰਤੀਲਾ, ਬੜਾ ਤੇਜ਼ ਤਰਾਰ ਔਰ ਬੜਾ ਮੇਰੇ ਵੀਰੋ ਹੋਣਹਾਰ ਖਿਡਾਰੀ ਹੈ, ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਔਰ ਅਗਲੀ ਰੇਡ ਸਾਹਮਣੇ ਵੇਖਾਂਗੇ ਜਾਂਗਪੁਰ ਦੀ ਧਰਤੀ ਦਾ ਵਿੱਕੀ, ਜ਼ਿਲ੍ਹਾ ਲੁਧਿਆਣਾ ਮੇਰੇ ਮਿੱਤਰੋ, ਪਈ ਹੋਈ ਰੇਡ। ਔਰ ਦੂਸਰੇ ਬੰਨੇ ਦਿਉਰੇ ਪਿੰਡ ਦੇ ਚਾਰ ਜਾਫੀ ਹੈ, ਹਰਿਆਣਾ ਸਟੇਟ ਖੇਡਦੀ ਹੈ ਔਰ ਦੂਸਰੇ ਬੰਨੇ ਪੰਜਾਬ ਖੇਡਦਾ। ਐਨ ਸਿਰੇ ਦਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਆ ਕਿਵੇਂ ਮਾਛੀਵਾੜੇ ਵਾਲਾ ਟੋਲੀ ਅੱਜ ਵਾਲਾ ਰੇਡ ਪਾਉਣ ਲਈ ਫੇਰ ਜਾਂਦਾ ਹੋਇਆ।
ਤੇ ਦੂਜੇ ਪਾਸੇ ਕਾਮੀ ਧਨੌਲੀ ਵਾਲੇ ਨੇ ਟੀਮ ਬਣਾਈ ਹੈ ਮੇਰੇ ਵੀਰੋ ਕੈਲਰ ਵਾਲਾ ਰਵੀ ਕਬੱਡੀ ਪਾਉਣ ਦੇ ਲਈ। ਅੱਗੇ ਵੱਲ ਵਾਧਾ ਹੋਇਆ, ਚਾਰ ਨੇ, ਚਾਰੇ ਬਿਲਕੁਲ ਤਿਆਰ ਨੇ ਓਏ ਮੇਰੇ ਵੀਰੋ, ਚਾਰੇ ਬਿਲਕੁਲ ਤਿਆਰ ਨੇ। ਕੈਲਰ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਆਹ ਚੱਕ ਦੇ ਸਰਾਜ ਵਾਲਾ, ਆਹ ਵੇਖੋ ਇੱਕ ਪਾਸੇ ਰਵੀ ਹੈ, ਆਹ ਬੱਲੇ ਬੱਲੇ ਹੋ ਗਈ ਮਿੱਤਰੋ। ਤੇ ਦੂਜੇ ਪਾਸੇ ਆ ਆਹ ਮਿੱਠੂ ਦਾ ਚੇਲਾ, ਪਰ ਨੰਬਰ ਰੇਡਰ ਦਾ।
ਆਓ ਬਿੱਕਾ ਕਹਿੰਦੇ ਛਾਤਰ ਵਾਲਾ ਮੇਰੇ ਮਿੱਤਰੋ ਰੇਡ ਪਾ ਰਿਹਾ, ਬੜਾ ਵਧੀਆ ਧਾਵੀ ਆ ਮੇਰੇ ਮਿੱਤਰੋ ਸਾਡੀ ਖੇਡ ਕਬੱਡੀ ਦਾ। ਹਰਿਆਣੇ ਵਾਲਾ ਹਰਿਆਣੇ ਦੇ ਸੈੱਟ ਦੇ ਉੱਤੇ ਰੇਡ ਪਾਉਂਦਾ ਹੋਇਆ। ਹੁਣ ਦੇਖਾਂਗੇ ਤਾੜੀਆਂ ਵੱਜਣਗੀਆਂ ਜਾਂ ਫਿਰ ਕਿੱਦਾਂ ਦੀ ਗੱਲ। ਜਫਾ
ਨੰਬਰ ਰੀਪਲੇ ਜੀ
ਹੋਲਡ ਜੀ।
ਸਾਡਾ ਖੇਡ ਕਬੱਡੀ ਵਾਲਾ ਮਾਲਵਾ ਕਬੱਡੀ ਅਪਡੇਟ ਵਾਲਾ ਗੱਗੀ ਧਧਾਲ ਵਾਲਾ ਯਾਰੀਆ ਗਿੰਨੀ ਦੇ ਨਾਲ ਅੱਜ ਵੱਡਾ ਰੋਲ ਹੈ ਮੇਰੇ ਵੀਰੋ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਸਾਡੇ ਭਰਾ ਦਾ। ਆਹ ਕਹਿੰਦੇ ਭੂਰੀ ਆ ਸੀਸਰ ਵਾਲਾ, ਪਰ ਦੂਜੇ ਪਾਸੇ ਆਹ ਕਹਿੰਦੇ ਸਟਾਰ ਬਾਦਸ਼ਾਹ ਦੀ ਧਰਤੀ ਦਾ, ਆਹ ਕਹਿੰਦੇ ਬੱਲੇ ਬੱਲੇ ਹੋ ਗਈ ਮਿੱਤਰੋ। ਕੁਲਦੀਪ ਟਰਾਈ ਕਰਦਾ ਤੇ ਤਿੰਨੇ ਜਾਫੀਆਂ ਨੂੰ ਕੁਝ ਸਮਝਾਇਆ ਫਰਨਿਆ, ਤਿੰਨੇ ਜਾਫੀਆਂ ਨੂੰ ਕੁਝ ਸਮਝਾਇਆ।
ਆਓ ਤਿੰਨੇ ਜਾਫੀਆਂ ਨੂੰ ਕੁਝ ਸਮਝਾਇਆ, ਸਮਾਂ ਦੱਸੂ ਮੇਰੇ ਵੀਰੋ ਵੀ ਕੀ ਸਮਝਾਇਆ ਕਿ ਇੰਦੂ ਰੁੜਕੇ ਵਾਲਾ ਆ ਗਿਆ, ਇਹਨੂੰ ਫੜਨਾ ਪੈਣਾ ਜੇ ਮੈਚ ਜਿੱਤਣਾ, ਇਹਨੂੰ ਫੜਨਾ ਪੈਣਾ ਜੇ ਮੈਚ ਜਿੱਤਣਾ। ਲਓ ਦੇਖੋ ਸਾਹਮਣੇ ਫੇਰ ਦੋ ਨੰਬਰ ਤੋਂ ਨੌਜਵਾਨ ਨੇ ਕੱਢੀ ਖੁੱਚ ਮੇਰੇ ਮਿੱਤਰੋ, ਬਹੁਤ ਵੱਡਾ ਦਾ ਖੇਡ ਕਬੱਡੀ ਦਾ। ਹੁਣ ਦੇਖਾਂਗੇ, ਹੁਣ ਦੇਖਾਂਗੇ ਤੂੰ ਭੱਜੂ ਜਾਂ ਜੱਫਾ ਲੱਗੂ। ਬਾਹਰ ਚੋਬਰਾ ਕੀਤੀ ਕੋਸ਼ਿਸ਼, ਚੱਕੇ ਜਾ।
ਕਹਿੰਦੇ ਕਹਿੰਦੇ ਦੋ ਨੰਬਰ ਦਾ ਬੰਦਾ ਵੀ ਮਾੜਾ ਤੇ ਦੋ ਨੰਬਰ ਦਾ ਧੰਦਾ ਵੀ ਮਾੜਾ। ਸੇ ਵੇਖਾਂਗੇ ਕਿਹਦੇ ਨਾਲ ਟੱਕਰ ਹੋਣੀ ਹੈ, ਨੰਬਰ ਰੇਡਰ ਦਾ ਹੋਣਾ ਜਾਂ ਫਿਰ ਨੰਬਰ ਜਾਫੀ ਦਾ ਹੋਣਾ। ਪਿਆਰਾ ਸੌੜ ਮੰਨਵੀਂ ਦੇ ਖੜਕਦੇ ਸਪੀਕਰ ਨੇ ਉਹ ਮੇਰੇ ਵੀਰੋ, ਖੜਕਦੇ ਸਪੀਕਰ ਹੈ। ਸਾਹਮਣੇ ਵੇਖਾਂਗੇ ਗੱਲ ਕਿੱਦਾਂ ਦੀ ਏ। ਆਓ ਬੱਲੇ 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 ਚੱਕ ਦੇ ਏ, ਵੇਖਦੇ ਆ ਉਹ ਬੱਲੇ ਉਹ ਬੱਲੇ ਉਹ ਬੱਲੇ ਉਹ ਬੱਲੇ, ਆਏ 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 ਗੱਗੀ। ਐਵੇਂ ਨਹੀਂ ਇਹ ਵਿਦੇਸ਼ਾਂ 'ਚ ਖੇਡਿਆ, ਐਵੇਂ ਨਹੀਂ ਇਹਨੇ ਅਮਰੀਕਾ ਨੂੰ ਫੜਿਆ, ਇਹਦੇ ਆ ਜ਼ੋਰ ਦੀਆਂ ਗੱਲਾਂ ਕਰਵਾਈਆਂ ਨੇ।
ਅੱਜ ਵੱਡੇ ਵੱਡਿਆਂ ਦੀ ਮਾਦਰੀ ਵਿੱਚ ਧੂੜ ਹੈ ਕੱਢੀ ਮੇਰੇ ਮਿੱਤਰੋ, ਇਹ ਹੈ ਗੱਗੀ।
ਜਿਹੜਾ ਤੇ ਹੈਲੋ ਗਿੰਨੀ ਵੱਲੋਂ ਵੱਡੇ ਮਾਨ ਜਿਹੜਾ ਹੋਲਡ ਪੁਆਇੰਟ ਸੀਗਾ ਉਹ ਜਾਫੀਆਂ ਦਾ, ਉਹ ਦਿਉਰੇ ਦੀ ਟੀਮ ਨੂੰ ਹੈ। ਆਹ ਵੇਖੋ ਫੱਕਰ ਝੰਡਿਆਂ ਨਾਲ ਟੱਕਰ ਹੈ, ਇੱਕ ਪਾਸੇ ਜਾਂਗਪੁਰੀਆ ਤੇ ਦੂਜੇ ਪਾਸੇ ਫੱਕਰ ਝੰਡਿਆਂ ਵਾਲਾ ਸੋਨੀ ਹੈ। ਤੇ ਨੰਬਰ ਰੇਡਰ ਦਾ। ਚੱਲ ਓਏ ਗੱਭਰੂਆ ਪਾ ਕਬੱਡੀ, ਚੱਲ ਓਏ ਗੱਭਰੂਆ। ਤਾਂ ਹੋਇਆ ਅੱਡੋ ਅੱਡ ਮੁਲਕਾਂ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ, ਗੱਡੀਆਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਕੰਬਾਈਨਾਂ ਦਾ ਜੇਤੂ। ਅੱਜ ਲਾਪੀ ਤਾਂ ਆਟੇ ਦਾ ਜੀ ਕਰਦਾ ਹੋਣਾ ਕਿ ਉਡਾਰੀ ਮਾਰ ਕੇ ਪਿੰਡ ਦੇ ਗਰਾਊਂਡ ਦੇ ਵਿੱਚ ਆ ਜਾਈਏ, ਵੱਡੀ ਸਕਰੀਨ ਲਾ ਕੇ ਯਾਰਾਂ ਬੇਲੀਆਂ ਨੂੰ ਨਾ।
ਵਾਕਈ ਵਾਕਈ ਲਓ ਦੇਖਾਂਗੇ ਬਿੱਕਾ ਛਾਤਰ ਵਾਲਾ ਫੇਰ ਇਸ ਸਮੇਂ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ, ਹੁਣ ਦੇਖਾਂਗੇ ਸ਼ੀਲੂ ਦਾ ਵੀਰ ਕਰਦਾ ਹੋਇਆ ਕੋਸ਼ਿਸ਼। ਬਾਏ ਗੱਭਰੂਆ ਬਿੱਕਾ ਛਾਤਰ ਵਾਲਾ ਆਪਣੀ ਟੀਮ ਲਈ ਨੰਬਰ ਜੋੜ ਗਿਆ। ਹਜ਼ਾਰ ਦਿੱਤਾ ਜਾਊ, ਧੰਨਵਾਦ ਹੈ। ਬੂਰੀਆ ਸੀਸਰ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ।
ਸਾਡੇ ਦਿਲਪ੍ਰੀਤ ਘੱਗੂ ਕੈਨੇਡਾ, ਦਿਲਪ੍ਰੀਤ ਸਿੱਤਲਾ ਯੂਕੇ, ਉਹਨਾਂ ਦੀ ਟੀਮ ਖੇਡਦੀ ਹੈ। ਮੇਰੇ ਵੀਰੋ ਚੱਕ ਦੇਸ ਰਾਜ ਦੀ। ਆਓ ਭੂਰੀਆ ਸੀਸਰ ਵਾਲਾ ਕਬੱਡੀ ਕਬੱਡੀ ਕਰਕੇ ਟੱਚ ਮਾਰ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਜਾਂ ਕਲੱਬ ਲਈ ਵੱਡਾ ਯੋਗਦਾਨ ਹੈ ਇਹਨਾਂ ਭਰਾਵਾਂ ਦਾ। ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਉੜੂ ਉੜੂ ਕਰਦੀ ਜਵਾਨੀ ਯਾਂਗਪੁਰ ਦੀ ਧਰਤੀ ਦਾ ਵਿੱਕੀ ਅੱਗੇ ਵੱਲ ਵਧਦਾ ਹੋਇਆ। ਚਾਰ ਜਾਫੀ ਨੇ, ਦੋ ਅਮਨ ਲਾਗੇ, ਇੱਕ ਵੱਡਾ ਅਮਨ ਬਾਬਰ ਤੇ ਛੋਟਾ ਅਮਨ, ਤੇ ਆਹ ਸੀਲੂ ਦਾ ਵੀ ਟਰਾਈ ਕਰਦਾ ਮਨੀਸ਼ ਮੇਰੇ ਵੀਰ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ
ਆ ਨੰਬਰ ਦੇ ਨੰਬਰ ਰੇਡਰ ਦੇ ਖਾਤੇ ਲੱਖ ਦਾ ਵੱਡਾ ਯੋਗਦਾਨ ਦਿੱਤਾ ਹੈ ਉਹਨਾਂ ਦੇ ਭਾਣਜਾ ਜੀ ਕਰਨ ਬਾਈ, ਸਾਡਾ ਛੋਟਾ ਭਰਾ ਵਿਸ਼ੇਸ਼ ਤੌਰ ਤੇ ਪੁੱਜਾ, ਧੰਨਵਾਦ ਕਰਦੇ ਆ। ਦੋ ਲੱਖ ਦਾ ਵੱਡਾ ਯੋਗਦਾਨ ਸੁੱਖੇ ਇਟਲੀ ਦਾ। ਲਓ ਸਾਹਮਣੇ ਦੇਖਾਂਗੇ ਕੈਲਰਮ ਵਾਲਾ ਰਵੀ ਤੇ ਕੁਲਦੀਪ ਸ਼ਿਕਾਰਾਂ ਦੇ ਦਰਮਿਆਨ ਟੱਕਰ ਸਿਰੇ ਦੀ ਔਰ ਨੰਬਰ ਮੇਰੇ ਤੋਂ ਧਾਵੀ ਦਾ। ਰੁੜਕੇ ਵਾਲਾ ਇੰਦੂ ਰੇਡ ਪਾਉਣ ਲਈ ਖੇਡ ਮੈਦਾਨ ਚ ਵਾਧਾ ਹੋਇਆ।
ਆਓ ਕਹਿੰਦੇ ਇੰਦੂ ਰੁੜਕੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ। ਦੂਜੇ ਸੈਮੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ, ਦੂਜੇ ਸੈਮੀ ਦੀਆਂ ਟੀਮਾਂ। ਧੰਨਵਾਦ ਪ੍ਰਸ਼ਾਸਨ ਦਾ ਕਰਦੇ ਆ ਜਿਹੜੇ ਪ੍ਰਸ਼ਾਸਨ ਨੇ ਥੋੜੀ ਸਖਤੀ ਕੀਤੀ ਹੈ। ਕਿਉਂ ਕੀਤੀ ਹੈ? ਕਿਉਂਕਿ ਦਰਸ਼ਕ ਸਮੇਂ ਨਾਲ ਘਰੇ ਜਾਣ, ਸਮੇਂ ਨਾਲ ਆਉਣ। ਆਓ ਵੇਖੋ ਤੁਹਾਡੇ ਸਾਹਮਣੇ ਬਿੰਦਰ, ਆਓ ਜੱਫਾ ਲਾਉਂਦਾ ਹੋਇਆ, ਹੰਦੇ ਕੀਤੇ ਹੋਏ ਦੂਰ। ਸਮਾਂ ਬੀਤਦਾ ਇੰਦੂ ਆ ਪਟਕਾ ਲੈ ਗਿਆ ਉਹ ਸਿਰ ਤੋਂ, ਪਟਕੇ ਨੂੰ ਬੰਨ ਲਾ ਹੁਣ, ਭਾਬੀ ਨੇ ਨਹੀਂ ਬੰਨਣਾ, ਅੱਜ ਕਬੱਡੀ ਦਾ ਗਰਾਊਂਡ ਹੈ, ਆਪੇ ਬੰਨਣਾ ਪੈਣਾ। ਖੇਡ ਕਹਾਣੀ।
ਲਓ ਸਾਹਮਣੇ ਦੇਖਦੇ ਨੇ ਲੋਕੀ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁੱਕ ਕੇ। ਹੱਜੀ ਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨਾਂ ਦੇ ਹਾਰ ਨੇ ਅੱਜ ਜਾਣਾ ਜਿੱਤ ਕੇ। ਆ ਖੇਲਣਾ ਦਾ ਕੱਪ ਚੱਲਦਾ ਦੇਖਾਂਗੇ ਬੂਰੀਆ ਸੀਸਰ ਵਾਲਾ ਫੇਰ ਆ ਮਿੱਠੂ ਦਾ ਚੇਲਾ ਅੱਜ ਬਣਾਉਂਦਾ ਮਦਨੀਪੁਰ ਦਾ ਮੇਲਾ।
ਹਾਏ ਰੱਬਾ, ਅੱਜ ਬਣਾਉਂਦਾ, ਅੱਜ ਬਣਾਉਂਦਾ ਮਦਨੀਪੁਰ ਦਾ।
ਆ ਮਿੱਠੂ ਦਾ ਚੇਲਾ।
ਲੋਈਆਂ ਘੁੰਮਦੀਆਂ, ਜਾਮ ਦਾ ਹੌਸਲਾ ਮਾਸਰਾ ਘੁੰਮ ਗਏ। ਆ ਨਜ਼ਾਰਾ ਲੈ ਲਿਆ ਉਹ ਦਰਸ਼ਕਾਂ ਨੇ, ਨਜ਼ਾਰਾ ਲੈ ਲਿਆ। ਸਾਹਮਣੇ ਬਿੱਕਾ ਛਾਤਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਟੱਕਰ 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 ਟੱਕਰ, ਇੱਕ ਪਾਸੇ ਛਾਤਰ ਵਾਲਾ ਤੇ ਦੂਜੇ ਪਾਸੇ ਪਿੰਦਰ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਜੋਰੇ ਵਾਲਾ ਪਿੰਦਰ ਤੇ ਬਿੱਕੇ ਦੀ ਟੱਕਰ ਰਾਜ ਪਾਸੇ ਉਹਦਾ, ਉਹ ਗੱਡੀਆਂ ਭਿੜਦੀਆਂ ਨੇ, ਬੱਲੇ ਬੱਲੇ ਹੋ ਗਈ ਮਿੱਤਰੋ, ਧਰਤੀ ਨੂੰ ਝਟਕੇ ਪੈਂਦੇ ਹੈ। ਨੰਬਰ ਰੇਡਰ ਦਾ ਵੀ ਹੋ ਸਕਦਾ। ਸਾਹਮਣੇ ਕਬੱਡੀ ਪਾਉਣ ਦੇ ਲਈ ਰਵੀ ਦਿਉਰੇ ਵਾਲਾ, ਰਵੀ ਮੇਰੇ ਵੀਰੋ ਕੈਲਰਨ ਵਾਲਾ ਅੱਗੇ ਵੱਲ ਵਾਧਾ ਹੋਇਆ। ਥੋੜੇ ਥੋੜੇ ਕੈਮਰਿਆਂ ਦੇ ਸਾਈਡ ਤੇ ਹੋ ਜਾਓ, ਕੈਮਰੇ ਵਾਲਿਆਂ ਨੂੰ ਭਰਾਵਾਂ ਨੂੰ ਬੇਨਤੀ ਹੈ ਥੋੜੇ ਥੋੜੇ ਸਾਈਡ ਤੇ ਹੋ ਜਾਓ। ਮੈਚ ਬਾਹਲਾ ਤਕੜਾ, ਠਾਠਾ ਮਾਰਦਾ ਦਰਸ਼ਕਾਂ ਦਾ ਇਕੱਠ ਹੈ, ਪਰ ਰਾਜ ਦਾ ਫੈਸਲਾ ਡਬਲ ਟੱਚ ਦਾ ਇਸ਼ਾਰਾ। ਕੁਲਦੀਪ ਸਟਾਰ ਮਾਸ਼ੀਆਂ ਵਾਲਾ ਸੱਚ ਬੋਲਦਾ ਤੇ ਹਾਂ ਹੱਥ ਤੇ ਉਹ ਕਹਿੰਦੇ ਮੇਰੇ ਵੀਰੋ ਬਾਸਕਟ ਕਬੱਡੀ ਦੇ ਆਸ਼ਾ ਅੰਮ੍ਰਿਤ ਵਰਗੇ ਆ ਗਏ ਅਸਰੇ ਵੀਰੋ ਨਹੀਂ। ਅਗਲਾ ਮੈਚ ਵੀ ਬਾਹਲਾ ਤਕੜਾ ਹੋਣਾ, ਤਿਆਰੀ ਖਿੱਚ ਕੇ ਰੱਖਣਗੇ ਅਮਰੀਕ ਘਮਾਣਾ ਵਾਲਾ ਤੇ ਸੁਖਰਾਜ ਰੋਡੇ। ਉਹ ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ, ਆਏ ਫੱਕਰ ਝੰਡਿਆਂ ਵਾਲਾ ਸੋਨੀ ਮੈਚ ਦੇ ਤਖਤੇ ਪਲਟਦਾ
ਆਓ ਮੈਚ ਦੇ ਤਖਤੇ ਪਲਟਦਾ ਤੇ ਮੀਤੇ ਦਾ ਮੁੰਡਾ ਹੀ ਜਾਂਦਾ, ਉਧਰ ਮਿੱਠੂ ਦਾ ਚੇਲਾ ਜੇ ਮਦਨੀਪੁਰ ਚ ਬੱਲੇ ਬੱਲੇ ਕਰਵਾਈ ਜਾਂਦਾ। ਐਂ ਟੌਪ ਦਾ ਮੁਕਾਬਲਾ ਪੰਜਾਬ ਤੇ ਹਰਿਆਣਾ ਦੀਆਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ ਨਾਮਾ ਸ਼ਾਨਦਾਰ ਕਬੱਡੀ ਕੱਪ ਮੇਰੇ ਮਿੱਤਰੋ, ਜਿਹੜੇ ਲੁਧਿਆਣਾ ਦਾ ਮਦਨੀਪੁਰ ਪਿੰਡ। ਆਓ ਦੇਖੋ ਦੀਪਾ ਕਰਦਾ ਕੋਸ਼ਿਸ਼ ਕਨਗੋ ਸਾਹਿਬ ਤੇ ਬਾਬਾ ਜੀ ਦਾ ਧੰਨਵਾਦ ਹੈ, ਲੰਗਰਾਂ ਦੀ ਵੱਡੀ ਸੇਵਾ ਹੈ, ਬਹੁਤ ਬਹੁਤ ਸ਼ੁਕਰੀਆ ਸਭ।
ਮਿਲਦੇ ਰਹੇ ਹਮੇਸ਼ਾ। ਮੇਰੇ ਵੀਰੋ ਸਗਾਊ ਦੇ ਸੁਭਾਅ ਦਾ ਮੁੰਡਾ, ਬਹੁਤ ਵਧੀਆ ਸੋਚ ਦਾ ਮਾਲਕ ਹੈ। ਆ ਤੁਹਾਡੇ ਸਾਹਮਣੇ ਕਲਰਨ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਦੂਜੇ ਪਾਸੇ ਮਿੱਠੂ ਦਾ ਚੇਲਾ ਟੇਢਾ ਟੇਢਾ ਵੇਖਦਾ, ਉਹ ਟੇਢਾ ਟੇਢਾ ਵੇਖਦਾ ਆ ਇਹ ਗੱਗੀ, ਪਰ ਦੂਜੇ ਪਾਸੇ ਕਲਰਨ ਵਾਲਾ ਰਵੀ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਓ ਸਵਰਨਿਆ
ਐਨ ਕਹਿੰਦੇ ਵੀ ਕੁੰਡੀ ਅੜੀ ਭਈਆ ਸੰਧੂਆ, ਕੁਝ ਵੀ ਨਹੀਂ ਆਖ ਸਕਦੀ ਕਿਹੜੀ ਟੀਮ ਜਿੱਤੂ। ਐਨ ਇੱਕ ਤੇ ਨੰਬਰ ਤੇ ਜਿੱਤਾਂ ਹਾਰਾਂ ਦੇ ਫੈਸਲੇ ਹੋ ਰਹੇ ਆ। ਆ ਜਿਹੜਾ ਨੰਬਰ ਮੈਨੂੰ ਲੱਗਦਾ ਬੜਾ ਕੀਮਤੀ ਹੈ, ਆਹ ਨੰਬਰ ਬੜਾ ਕੀਮਤੀ ਲੱਗਦਾ ਆ, ਗੱਭਰੂ ਨੇ ਸੜਾ ਲਾ ਦਿੱਤਾ।
ਤੇ ਦੱਸੀ ਨੰਬਰ ਦੱਸੀ ਕਿੰਨੇ ਨੇ ਜਿੰਨੀ ਮੈਨੂੰ ਕਹਿੰਦਾ ਕਹਿੰਦਾ ਹੁਣ ਹਰਿਆਣੇ ਵਾਲੇ ਲੈ ਜਾਣਗੇ ਹਾਰਲੇ। ਮੈਂ ਕਿਹਾ ਸਪਾਈਡਰਮੈਨ ਨਹੀਂ ਫਿਰਦੇ ਨੇ ਹਲੇ ਮੂਰੇ, ਹਲੇ ਆ ਬਰਸਾਲਪੁਰੀਏ ਫਿਰਦੇ ਨੇ ਮੂਰੇ, ਇੰਨੇ ਸੌਖੇ ਨਹੀਂ ਹਾਰਲੇ। ਉਹ ਸਾਹਮਣੇ ਖੜੇ ਨੇ ਗੌਰਵਾ, ਉਹ ਖੜੇ ਗਰਾਊਂਡ। ਚੰਨਾ ਭਰਾ ਆ ਗਿਆ ਸਾਡਾ ਜ਼ਿੰਦਗੀ ਦਾ, ਤਹਿ ਦਿਲੋਂ ਧੰਨਵਾਦ ਕਰਦੇ ਆ।
ਆਪਾਂ ਪੁਆਇੰਟ ਸਾਂਝੇ ਕਰਾਂਗੇ ਆ।
ਇੱਕ ਮਾਰਚ ਦਾ ਲੋਧੀ ਕੱਪ ਆਲਮਗੀਰ ਦੀ ਧਰਤੀ ਦੇ ਸਾਡੇ ਚੰਨੇ ਵੀਰਾਂ ਵੱਲੋਂ ਸੱਦੇ ਹੈ, ਤਹਿ ਦਿਲੋਂ ਧੰਨਵਾਦ।
ਚੰਨਾ ਬਾਈ ਕਿਹੜਾ ਵੀ ਤਰੀਕਾ ਰੱਖ ਲਿਆ ਸੰਧੂ। ਚੰਨਾ ਆਲਮਗੀਰ ਸਾਹਿਬ ਆਇਆ ਭਰਾ ਸਾਡੇ ਵੱਡੇ ਪ੍ਰਮੋਟਰ, ਸਾਡੀ ਖੇਡ ਕਬੱਡੀ ਦੇ, ਧੰਨਵਾਦ ਹੈ। ਅਮਰੀਕਾ ਛੱਡ ਕੇ ਪੰਜਾਬ ਹੀ ਡੇਰੇ ਲਾ ਲਿਆ, ਬਹੁਤ ਬਹੁਤ ਸ਼ੁਕਰੀਆ। ਚੱਕ ਦੇ ਸਾਥ ਦੇ ਨੰਬਰ ਹੈਗੇ ਆ ਵੀਹ ਆਰ ਦਿਓਰਾ ਹਰਿਆਣਾ ਦੇ ਨੰਬਰ ਸਾਢੇ ਚੌਵੀ, ਵੀਹ ਤੇ ਸਾਢੇ ਚੌਵੀ।
ਸਾਡੇ
ਦਿਓਰਾ ਦੀ ਟੀਮ ਜਿਹੜੀ ਫਾਈਨਲ 'ਚ ਪੁੱਜ ਗਈ ਹੈ।
ਸਾਡੇ ਸਾਡੇ
ਦੋਨਾਂ ਟੀਮਾਂ ਵਾਸਤੇ ਤਾੜੀ ਮਾਰਦੇ ਦੇ ਮੈਚ ਵਧੀਆ ਲੱਗਿਆ ਜੀ।
ਸਾਢੇ ਚੌਵੀ ਤੇ ਵੀਹ ਹੁਣ।